ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਕਿ ਜਿਸ ਤਰ੍ਹਾਂ ਬੰਦਾ ਪ੍ਰੋਫੈਸ਼ਨਲ ਗੂਗਲ ਪੇ ਦਾ ਸਕੈਨਰ ਬਣਾਉਣ ਵਾਸਤੇ ਮੇਰੇ ਕੋਲ ਆਇਆ। ਇਹ ਗੂਗਲ ਪੇ ਦਾ ਬਾਰਕੋਡ ਹੈਗਾ, ਆ ਦੇਖਿਓ। ਹੁਣ ਮੈਨੂੰ ਲੱਗਦਾ ਕਿ ਮੈਂ ਲੁੱਟਿਆ ਗਿਆ। ਅਕਾਊਂਟ ਦੇ ਵਿੱਚੋਂ ਇੱਕ 50,000 ਦੀ ਟ੍ਰਾਂਜੈਕਸ਼ਨ, ਇੱਕ 25,000 ਦੀ ਟ੍ਰਾਂਜੈਕਸ਼ਨ ਹੋ ਚੁੱਕੀ ਆ। ਧੁੱਪੇ ਕੰਮ ਕੰਮ ਕੇ ਕੰਮ ਕਰਦਾ, ਮਿਹਨਤ ਕਰਦਾ, ਉਹਦੇ ਵਾਸਤੇ 75,000 ਰੁਪਏ ਬਹੁਤ ਹੈ ਮੇਰੇ ਵਾਸਤੇ।
ਠੱਗਾਂ ਵੱਲੋਂ ਵੱਖ-ਵੱਖ ਤਰੀਕੇ ਅਪਣਾ ਕੇ ਦੁਕਾਨਾਂ ਵਿੱਚ ਜਾ ਕੇ ਜਾਂ ਸ਼ੋਰੂਮਾਂ ਵਿੱਚ ਜਾ ਕੇ ਨਵੇਂ ਢੰਗ ਤਰੀਕੇ ਅਪਣਾ ਕੇ ਠੱਗੀਆਂ ਮਾਰੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਦੇ ਇੱਕ ਮਾਮਲਾ ਪਿੱਪਲਾਂ ਦੇ ਨਜ਼ਦੀਕ ਇੱਕ ਗੋਗੀਆ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਇਹ ਘਟਨਾ ਵਾਪਰੀ ਹੈ ਤੇ ਸਾਡੇ ਨਾਲ ਮੌਜੂਦ ਨੇ ਦੁਕਾਨ ਦੇ ਮਾਲਕ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਕ ਸਰ, ਤੁਸੀਂ ਠੱਗੀ ਦਾ ਸ਼ਿਕਾਰ ਹੋਏ ਹੋ। ਵੇਖਣ ਚ ਆਇਆ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਨੇ ਅਕਸਰ ਸੁਣਨ ਨੂੰ ਮਿਲਦੀਆਂ ਸੀ, ਠੱਗੀਆਂ ਠੋਰੀਆਂ ਵੀ ਜਿਹੜੀਆਂ ਨੇ ਕਈ ਵਾਰ ਦੇਖਣ ਨੂੰ ਮਿਲੀਆਂ ਨੇ, ਪਰ ਇੱਕ ਨਵੇਂ ਢੰਗ ਤਰੀਕੇ ਨਾਲ ਤੋਂ ਅਸੀਂ ਠੱਗੇ ਗਏ ਹੋ ਤੇ ਕੀ ਕਹਿਣਾ ਚਾਹੋਗੇ ਸਰ?
ਬਿਲਕੁਲ ਸਰ, ਮੈਂ ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਕਿ ਜਿਸ ਤਰ੍ਹਾਂ ਬੰਦਾ ਪ੍ਰੋਫੈਸ਼ਨਲ ਗੂਗਲ ਪੇ ਦਾ ਸਕੈਨਰ ਬਣਾਉਣ ਵਾਸਤੇ ਮੇਰੇ ਕੋਲ ਆਇਆ, ਕਹਿੰਦਾ ਭਾਜੀ ਤੁਹਾਡਾ ਸਕੈਨਰ ਮੈਂ ਕੰਪਨੀ ਨੇ ਹੁਣ ਦੁਬਾਰਾ ਕੀਤਾ ਹੈਗਾ ਕਿ ਜਿਹੜੇ ਪੁਰਾਣੇ ਸਕੈਨਰ ਹੈਗੇ ਆ ਇਹ ਹੁਣ ਨਹੀਂ ਚੱਲਣੇ ਹੈਗੇ, ਕੰਪਨੀ ਨਵਾਂ ਸਕੈਨਰ ਬਣਾ ਕੇ ਦਿੰਦੀ ਆ।
ਜਦੋਂ ਵਿਅਕਤੀ ਤੁਹਾਡੇ ਕੋਲ ਆਉਂਦਾ ਸੀ, ਤੁਹਾਡੇ ਕੋਲ ਕੌਣ-ਕੌਣ ਮੌਜੂਦ ਹੁੰਦਾ ਸੀ ਉਸ ਵੇਲੇ?
ਉਸ ਵੇਲੇ ਮੇਰੀ ਮਿਸਿਸ ਮੇਰੇ ਨਾਲ ਦੁਕਾਨ ਰਨ ਕਰਦੇ ਆ ਅਸੀਂ। ਉਸ ਵੇਲੇ ਮੁੰਡੇ ਸਾਡੇ ਹੁੰਦੇ, ਮੁੰਡੇ ਜਾਣ ਦਾ ਟਾਈਮ ਹੁੰਦਾ ਉਹਨਾਂ ਦਾ, 7:30 ਵਜੇ ਚਲੇ ਜਾਂਦੇ ਮੁੰਡੇ।
ਯਾਨੀ ਕਿ ਤੁਹਾਡਾ ਮੋਬਾਈਲ ਵੀ ਲੈ ਗਿਆ, ਕੋਡ ਵੀ ਜਿਹੜਾ ਸੀਗਾ ਉਹ ਵੀ ਉਹਨੇ ਦੇਖ ਲਿਆ ਕਿ ਕੀ ਕੋਡ ਲੱਗਦਾ ਤੇ ਕੋਈ
ਮੋਬਾਈਲ ਵੀ ਮੇਰਾ ਲੈ ਗਿਆ। ਬਿਲਕੁਲ, ਪਿੰਨ ਕੋਡ ਉਹਨੂੰ ਪਹਿਲਾਂ ਹੀ ਪਤਾ ਸੀ, ਪਿੰਨ ਕੋਡ, ਕਿਉਂਕਿ ਉਹਨੇ ਸਾਡਾ ਜਿੱਦਣ ਅਪਲਾਈ ਕੀਤਾ ਪਿੰਨ ਕੋਡ ਉਹਨੇ ਹੀ ਬਣਾ ਕੇ ਦਿੱਤਾ ਸੀ।
ਤੇ ਸਕੈਨਰ ਵੀ ਉਹਨੇ ਆਪਣਾ ਉੱਥੇ ਪਾ ਲਿਆ ਵਿੱਚ।
ਹਾਂਜੀ, ਸਕੈਨਰ ਵੀ ਉਹਦੇ ਵਿੱਚ ਹੀ ਮੇਰੇ, ਉਹਨੇ ਪਹਿਲਾਂ 10 ਰੁਪਏ ਮੇਰੇ ਤੋਂ ਪਵਾਏ ਆ ਨਾ। ਇਹ ਗੂਗਲ ਪੇ ਦਾ ਬਾਰਕੋਡ ਹੈਗਾ, ਆ ਦੇਖਿਓ। ਉਸਨੇ ਮੈਨੂੰ ਆਹ ਸਮਾਨ ਉਦਣ ਬਾਈ ਪੋਸਟ ਆਇਆ ਤੇ ਇਹਨੂੰ ਉਹਨੇ ਫਿੱਟ ਕਰਕੇ ਕਹਿੰਦਾ ਭਾਜੀ ਇਹਦੇ ਉੱਤੇ 10 ਰੁਪਏ ਪਾਓ।
ਅੱਛਾ, ਇਹ ਜਿਹੜਾ ਬਾਰਕੋਡ ਆਇਆ ਤੁਹਾਨੂੰ ਕੋਰੀਅਰ ਥਰੂ ਆਇਆ ਤੇ ਇਹ ਇਸੇ ਬੰਦੇ ਨੇ ਅਪਲਾਈ ਕੀਤਾ ਸੀ?
ਹਾਂਜੀ, ਇਸੇ ਬੰਦੇ ਨੇ ਅਪਲਾਈ ਕੀਤਾ ਸੀਗਾ। ਜਿਸਲੇ ਉਹ ਮੇਰਾ ਫੋਨ ਲੈ ਕੇ ਚਲਾ ਗਿਆ, ਮੈਨੂੰ ਭਾਲ ਪਈ ਫੋਨ ਦੀ। ਮੈਂ ਕਿਹਾ ਫੋਨ ਮੇਰਾ ਕਿੱਥੇ ਹੈ? ਜਿਸਲੇ ਆਪਾਂ ਫੋਨ ਦੀ ਭਾਲ ਪਈ, ਫਿਰ ਮੇਰਾ ਦਿਮਾਗ ਜਿਹੜਾ ਬੁਖਲਾ ਗਿਆ। ਮੈਂ ਕਿਹਾ ਹੁਣ ਸਾਰਾ ਕੁਝ ਉਹਨੇ ਦੇਖ ਲਿਆ ਆ, ਹੁਣ ਮੈਨੂੰ ਲੱਗਦਾ ਕਿ ਮੈਂ ਲੁੱਟਿਆ ਗਿਆ, ਮੈਂ ਲੁੱਟਿਆ ਗਿਆ। ਇਸ ਤੋਂ ਪਹਿਲਾਂ ਕਿ ਮੇਰੇ ਗੁਆਂਢੀ ਜਿਹੜਾ ਮੁੰਡਾ ਹੈਗਾ, ਉਹ ਮੁੰਡਾ ਵਧੀਆ ਇੰਜੀਨੀਅਰ ਹੈਗਾ, ਉਹ ਕਹਿੰਦਾ ਭਾਜੀ ਇਸ ਤੋਂ ਪਹਿਲਾਂ ਅਸੀਂ ਫਟਾਫਟ ਇਹਦਾ ਸਿਮ ਬੰਦ ਕਰਵਾਈਏ। ਅਸੀਂ ਪਿੱਪਲਾਂ ਵਾਲੇ ਜਾ ਕੇ ਇੱਕ ਦੁਕਾਨ ਹੈਗੀ ਆ, ਉੱਥੇ ਜਾ ਕੇ ਪਹਿਲਾਂ ਸਿਮ ਬੰਦ ਕਰਵਾਈ ਫਟਾਫਟ। ਸਿਮ ਬੰਦ ਹੋਣ ਨੂੰ ਵੀ ਫਿਰ ਵੀ 15-20 ਮਿੰਟ, ਅੱਧਾ ਘੰਟਾ ਲੱਗ ਗਿਆ। ਉਹਦੇ ਵਿਚਕਾਰ ਉਹਨੇ ਮੇਰੀ ਪੇਮੈਂਟ ਕਢਵਾ ਚੁੱਕਾ ਸੀ। ਜਿਸਲੇ ਅਸੀਂ ਆਪਣੇ ਅਕਾਊਂਟ ਬੰਦ ਕਰਾਏ ਤਾਂ ਮੈਨੂੰ ਪਤਾ ਲੱਗਾ ਕਿ ਮੇਰੇ ਅਕਾਊਂਟ ਦੇ ਵਿੱਚੋਂ ਇੱਕ 50,000 ਦੀ ਟ੍ਰਾਂਜੈਕਸ਼ਨ, ਇੱਕ 25,000 ਦੀ ਟ੍ਰਾਂਜੈਕਸ਼ਨ ਹੋ ਚੁੱਕੀ ਆ।
ਇਸ ਸੰਬੰਧੀ ਤੁਸੀਂ ਰਿਪੋਰਟ ਲਿਖਵਾਈ ਥਾਣੇ?
ਹਾਂਜੀ, ਮੈਂ ਰਿਪੋਰਟ ਲਿਖਵਾਈ। ਪਹਿਲਾਂ ਤਾਂ ਮੈਂ ਮਾਡਲ ਟਾਊਨ ਥਾਣੇ ਗਿਆ, ਉਹ ਕਹਿੰਦੇ ਨਹੀਂ ਇੱਥੇ ਸਾਡੇ ਕੋਲ ਰਿਪੋਰਟ ਲਿਖਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਤੁਸੀਂ ਇਹਨੂੰ ਜਿਹੜਾ ਸਾਈਬਰ ਕ੍ਰਾਈਮ ਹੈਗੀ ਬ੍ਰਾਂਚ ਮਿੰਨੀ ਸੈਕਟਰੀਏਟ, ਉੱਥੇ ਜਾਓ। ਫਿਰ ਮੈਂ ਉੱਥੇ ਗਿਆ, ਤੇ ਉਹ ਕਹਿੰਦੇ ਨਹੀਂ, ਇਹ ਸਾਡੇ ਕੋਲ ਨਹੀਂ, ਤੁਸੀਂ ਉਹਨਾਂ ਨੇ ਨੰਬਰ ਦਿੱਤਾ ਇੱਕ ਲਿਖ ਕੇ ਮੈਨੂੰ, ਇਹ 119 ਪਤਾ ਨਹੀਂ ਕਿੰਨਾ ਸੀਗਾ, ਮੈਨੂੰ ਯਾਦ ਨਹੀਂ। ਤੇ ਸਾਡੀ ਜਿਹੜੀ ਕੰਪਲੇਂਟ ਸੀ ਉਹ ਦਰਜ ਹੋ ਗਈ, ਅਸੀਂ ਕੰਪਲੇਂਟ ਲਿਖਾਤੀ ਉੱਤੇ ਤੇ ਉਹਨਾਂ ਨੇ ਸਾਨੂੰ ਐਕਨੋਲਜਮੈਂਟ ਨੰਬਰ ਦੇ ਦਿੱਤਾ। ਫਿਰ ਮੈਂ ਉਹ ਲੈ ਕੇ ਫਿਰ ਦੁਬਾਰਾ ਉੱਥੇ ਕ੍ਰਾਈਮ ਬ੍ਰਾਂਚ ਦੇ ਵਿੱਚ ਗਿਆ ਤੇ ਉਹਨਾਂ ਨੇ ਕਿਹਾ ਠੀਕ ਆ, ਹੁਣ ਸਾਡੇ ਕੋਲ ਇੱਕ ਦੋ ਦਿਨਾਂ ਤੱਕ ਆ ਜਾਣੀ ਆ ਤੇ ਅਸੀਂ ਤੁਹਾਡੀ ਕਾਰਵਾਈ ਸ਼ੁਰੂ ਕਰ ਦੇਵਾਂਗੇ। ਰਿਪੋਰਟ ਤਾਂ ਲਿਖ ਲਈ, ਲੇਕਿਨ ਸਾਡਾ ਸਮਾਧਾਨ ਨਹੀਂ ਹੋਇਆ ਹਾਲੇ ਤੱਕ। ਹਾਲੇ ਤੱਕ ਅਸੀਂ ਇਹਦੇ ਵਿੱਚ ਕਦੀ ਮੈਂ ਮਾਡਲ ਟਾਊਨ ਥਾਣੇ ਜਾ ਕੇ ਪੁੱਛਦਾ ਕੀ ਮੇਰੀ ਰਿਪੋਰਟਿੰਗ ਹੈ। ਅੱਜ ਵੀ ਮੈਂ ਜਾ ਕੇ ਆਇਆ, ਅੱਜ ਵੀ ਮੈਂ ਜਾ ਕੇ ਆਇਆ, ਉਹ ਕਹਿੰਦੇ ਸਾਡੇ ਕੋਲ 2 ਦਿਨਾਂ ਪਿੱਛੋਂ ਆਉਣੀ ਆ। ਬਟ ਮੈਨੂੰ ਇੱਕ ਮੈਸੇਜ ਆਇਆ ਸੀਗਾ, ਉਹਨਾਂ ਨੇ ਕਿਹਾ ਕਿ ਤੁਹਾਡੀ ਜਿਹੜੀ ਆਨਲਾਈਨ ਰਜਿਸਟਰਡ ਹੋ ਗਈ ਆ ਤੇ ਕੋਈ ਤੁਸੀਂ ਈਮੇਲ ਦੇ ਉੱਤੇ ਡਾਇਰੈਕਟਲੀ ਨਾ ਕਰਿਓ, ਆਟੋਮੈਟਿਕਲੀ ਹੈ ਇਹ।
ਤੇ ਜਿਵੇਂ ਤੁਹਾਡਾ ਠੱਗੀ ਵੱਜੀ ਹੈ ਤੇ ਕਿਵੇਂ ਸੋਚਦੇ ਹੋ ਹੁਣ ਇਸ ਚੀਜ਼ ਬਾਰੇ?
ਮੈਂ ਤਾਂ ਇਹ ਕਹਿੰਦਾ ਜੀ, ਜਿੰਨਾ ਕਿ ਇਹਦੀਆਂ ਸੁਵਿਧਾਵਾਂ ਸਾਨੂੰ ਉਹਦਾ ਸੁਵਿਧਾ ਆ, ਉਹ ਤੋਂ 4 ਗੁਣਾ ਜ਼ਿਆਦਾ ਨੁਕਸਾਨ ਹੈ ਸਾਨੂੰ। ਆਮ ਜਿਹੜਾ ਬੰਦਾ ਜਿਹਨੂੰ ਨਹੀਂ ਜ਼ਿਆਦਾ ਨੌਲੇਜ ਹੈਗੀ ਇਹਦੀ ਡਿਜੀਟਲ ਲਾਈਫ ਬਾਰੇ, ਉਹਨੂੰ ਨੁਕਸਾਨ ਜ਼ਿਆਦਾ ਹੋ ਰਿਹਾ।
ਕੋਈ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ?
ਹਾਂਜੀ, ਸਰਕਾਰ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਮੈਂ ਤਾਂ ਠੱਗਿਆ ਗਿਆ ਔਰ ਮੇਰੀ ਜਿਹੜਾ ਮੇਰਾ ਨੁਕਸਾਨ ਹੈ ਉਹਦੀ ਭਰਪਾਈ ਹੋਵੇ। ਔਰ ਮੈਂ ਇਹ ਵੀ ਅਵੇਅਰ ਕਰਨਾ ਚਾਹੁੰਦਾ ਕਿ ਜਿਹੜੇ ਹੋਰ ਦੁਕਾਨਦਾਰ ਆ ਉਹਨਾਂ ਦੇ ਨਾਲ ਠੱਗੀਆਂ ਨਾ ਹੋਣ, ਇਹਦੇ ਬਾਰੇ ਕੁਝ ਗੌਰਮੈਂਟ ਨੂੰ, ਪ੍ਰਸ਼ਾਸਨ ਨੂੰ ਕੁਛ ਨਾ ਕੁਛ ਕਦਮ ਉਠਾਉਣੇ ਚਾਹੀਦੇ ਆ।
ਕੀ ਮੰਗ ਕਰਦੇ ਹੁਣ ਪੁਲਿਸ ਪ੍ਰਸ਼ਾਸਨ?
ਜਾਂ ਮੇਰੇ ਗੂਗਲ ਪੇ ਮੇਰੀ ਭਰਪਾਈ ਕਰੇ ਤੇ ਜਾਂ ਮੈਨੂੰ ਪ੍ਰਸ਼ਾਸਨ ਮੇਰਾ ਜਿਹੜਾ ਨੁਕਸਾਨ ਹੋਇਆ ਉਹਦੀ ਮੈਨੂੰ ਮੁਆਵਜ਼ਾ ਦਵਾਵੇ। 75,000 ਭਾਜੀ ਬਹੁਤ ਵੱਡੀ ਰਕਮ ਹੁੰਦੀ, ਜਿਹੜਾ ਬੰਦਾ ਖੂਨ ਪਸੀਨੇ ਮਿਹਨਤ ਨਾਲ ਪੈਸਾ ਕਮਾਉਂਦਾ ਉਹਦੇ ਵਾਸਤੇ ਬਹੁਤ ਆ। ਧੁੱਪੇ ਕੰਮ ਕੰਮ ਕੇ ਕੰਮ ਕਰਦਾ, ਮਿਹਨਤ ਕਰਦਾ, ਉਹਦੇ ਵਾਸਤੇ 75,000 ਰੁਪਏ ਬਹੁਤ ਹੈ ਮੇਰੇ ਵਾਸਤੇ।
ਉਹਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਇਹ ਸਿਸਟਮ ਨੂੰ ਬੰਦ ਕਰਵਾ ਕੇ, ਅਗਰ ਇਹ ਸਿਸਟਮ ਜੇ ਚੱਲਦਾ ਤਾਂ ਇਸ ਠੱਗੀਆਂ ਸੰਬੰਧੀ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤੇ ਇਹਨਾਂ ਠੱਗਾਂ ਨੂੰ ਫੜ ਕੇ ਅਰੈਸਟ ਕਰਕੇ ਜਿਨ੍ਹਾਂ ਵਿਅਕਤੀਆਂ ਨਾਲ ਠੱਗੀ ਹੋਈ ਹੈ ਉਹਨਾਂ ਨੂੰ ਜੋ ਉਹਨਾਂ ਦਾ ਖਾਤਿਆਂ ਵਿੱਚੋਂ ਪੈਸੇ ਗਏ ਨੇ ਉਹ ਉਹਨਾਂ ਨੂੰ ਦਿਵਾਉਣੇ ਚਾਹੀਦੇ ਨੇ। ਸੋ GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।